ਆਪਾਂ ਕਰਾਉਣ ਲੱਗੇ ਸੁਖਮਨੀ ਦਾ ਪਾਠ ਤੇ ਮਹਾਰਾਜ ਚੱਲੇ ਆਂ। ਬਾਬਾ ਨੇ ਕਮਰਾ ਸਜਾਤਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਤੇ ਚਾਲੇ ਗੁਰੂ ਮਹਾਰਾਜ ਲੈ ਕੇ ਸੱਚੇ ਪਾਤਸ਼ਾਹ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਗੁਰੂ ਮਹਾਰਾਜ ਦਾ ਸਤਿਕਾਰ। ਨਾਮ ਸਤਿਨਾਮ ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ।
ਕਿਰਪਾ ਕੀਤੀ, ਇਸ ਧਰਤੀ ਨੂੰ ਭਾਗ ਲਾ।
ਜੇ ਸਤਿਗੁਰ ਰਚਤ ਕਰੇ, ਗੁਰੂ ਦੀ ਮਿਹਰ ਹੋਈ ਹੈ, ਇਸ ਘਰ ਨੂੰ ਚਾਰ ਚੰਨ ਲਾਏ, ਧੰਨ ਗੁਰੂ ਮਹਾਰਾਜ ਆਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ, ਵਾਹਿਗੁਰੂ। ਗੁਰੂ ਮਹਾਰਾਜ ਚਾਲੇ ਪਾ ਤੇ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ।